ਹਾਂਜੀ।
ਫਸਟ ਪਾਰਟੀ ਹੋਊਗਾ?
ਹਾਂਜੀ, ਫਸਟ ਪਾਰਟੀ ਦੇ ਨੇ ਵੀਰੇ।
ਪਰ ਕੰਡੀਸ਼ਨ ਇਹਦੀ ਪੰਜਾਬ ਵਾਲੇ ਨਾਲੋਂ ਵੱਧ ਹੈ।
ਹੂੰ ਟਾਇ- ਟਾਇਰਾਂ ਦੀ ਬਈ ਕੀ ਕੰਡੀਸ਼ਨ ਹੈ ਇਹਦੀ?
ਟਾਇਰ ਹੈਗੇ ਨੇ ਸੱਤਰ ਪੈਸੇ ਚ ਵੀਰੇ।
ਅੱਛਾ, ਮੂਹਰਲੇ ਟਾਇਰ ਤੋਂ ਪੂਰਾ ਵੱਧ ਹੋਣਗੇ।
ਹਾਂਜੀ। ਹਾਂਜੀ ਹਾਂਜੀ।
ਦੇਖੀ ਆ ਰਿਮ ਚੈੱਕ ਕਰਵਾਈ ਵੀ ਵੇਟ ਬੂਟ ਮਗਰਾੜ ਉੱਪਰੋਂ ਦਿਖਾ, ਮਗਰਾੜ ਲੈ ਸੌ ਨਾਲੋਂ ਘੈਂਟ ਮਗਰਾੜ ਪਏ ਆ।
ਟਾਇਰ ਟੂਰ ਨਾਲ ਦੀ ਨੇ।
ਤੇ ਆਹ ਲੈ ਸਾਰਾ ਬਲਾਕ ਦਾ ਚੈੱਕ ਕਰਵਾ ਦੇ। ਅੱਛਾ, ਟਾਇਰ ਨਾਲ ਦੇ ਨੇ,
ਚਾਰੇ।
ਟਾਇਰ ਵੀ ਚਾਰੇ ਨਾਲ ਦੀ ਨੇ। ਹੂੰ ਕੰਡੀਸ਼ਨ ਦੇ ਵੀ ਓਰੀਜਨਲ ਹੈ?
ਹਾਂਜੀ, ਓਰੀਜਨਲ ਆ ਜੀ ਵੀਰੇ।
ਇਹਦੀ ਡਿਮਾਂਡ ਕੀ ਹੈ ਟਰੈਕਟਰ ਦੀ?
ਇਹਦੀ ਡਿਮਾਂਡ ਆ ਵੀਰੇ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਜੀ।
ਗਿਆਰਾਂ ਮਾਡਲ ਦੀ ਤਿੰਨ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ।
ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਆ ਕੰਪਨੀ।
ਦਵਾਂਗੇ ਕਿੰਨੇ ਦਾ ਮੌਕੇ ਤੇ?
ਬਾਅਦ ਦੇ ਦਾਂਗੇ ਤਿੰਨ ਲੱਖ ਤੀਹ ਹਜ਼ਾਰ ਦਾ ਜੀ।
ਚੱਕੋ ਮਿੱਤਰੋ, ਤਿੰਨ ਲੱਖ ਤੇ ਪੱਚੀ ਹਜ਼ਾਰ ਦੇ ਵਿੱਚ ਟਰੈਕਟਰ ਇਹ ਬਣ ਜੂ। ਵੀ ਕੱਲੀ ਹਾਰ ਦੀ ਕਮੀ ਆ, ਕੰਡੀਸ਼ਨ ਤਾਂ ਜਮੀ ਨਵੀਂ ਆ।
ਹਾਂਜੀ। ਇਹ ਹਾਂਜੀ, ਟਰੈਕਟਰ ਆਪਣਾ ਆਪਦਾ ਨਵਾਂ ਕਢਾਇਆ ਹੋਇਆ ਜੀ।
ਗੱਲ ਉਹੀ ਹੈ। ਅੱਛਾ, ਤੁਹਾਡੀ ਕਢਵਾਇਆ ਹੋਇਆ।
ਇਹ ਹਾਂਜੀ, ਇਹ ਤੇਈ ਦੇ ਛੇਵੇਂ ਮਹੀਨੇ ਚ ਕਢਵਾਏ ਸੀਗਾ ਜੀ, ਛੱਬੀ ਸਤਾਈ ਤਰੀਕ ਦਾ ਨਿਕਲਿਆ ਹੋਇਆ ਟਰੈਕਟਰ ਜੀ।
ਆ ਲਿੰਕਾਂ ਲੂੰਕਾਂ ਦਿਖਾ ਦੇ ਸਾਰੀਆਂ। ਯਾਨੀ ਕਿ ਪੂਰਾ ਘੈਂਟ ਟਰੈਕਟਰ ਹੈ। ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ ਨਾ, ਬਾਈ ਵੀਰਾਂ ਨਾਲ ਸੰਪਰਕ ਕਰ ਲਿਓ। ਪਿੰਡ ਸੇਰੋਂ ਦੇ ਵਿੱਚ ਖੜਾ, ਨੜਿਨਵੇਂ ਮਾਡਲ ਹੈ।
ਹਾਂਜੀ।
ਇਹਦਾ ਟਰੈਕਟਰ ਦਾ ਨੰਬਰ ਨੰਬਰ ਕਿੱਥੋਂ ਦਾ ਹੋਊ?
ਇਹ ਨੰਬਰ ਪੰਜਾਬ ਹੀ ਹੋਣਾ ਜੀ, ਹਰਿਆਣਾ ਹਰਿਆਣਾ ਜੀ।
ਅੱਛਾ, ਐਚ ਆਰ ਨੰਬਰ ਦਾ ਟਰੈਕਟਰ ਹੈ।
ਹਾਂਜੀ, ਐਚ ਆਰ ਦਾ ਜੀ।
ਉਦਾਂ ਇੰਜਨ ਗੇਅਰ ਤੇ ਤਾਂ ਪੂਰਾ ਓਕੇ ਹੈ।
ਓਕੇ ਜੀ।
ਤੇ ਇਹਨੂੰ ਆਪਾਂ ਬਣਾ ਲਿਆ ਸਪਰੇਅ ਵਾਲਾ ਬੂਮ ਲਾਤਾ ਇਹਦੇ ਉੱਪਰ ਹੈ।
ਹਾਂਜੀ ਹਾਂਜੀ।
ਬਈ ਇਹ ਕਿੰਨਾ ਏਰੀਆ ਕਵਰ ਕਰ ਲੈਂਦਾ ਹੋਊਗਾ? ਇੱਕ ਦੂਜੇ ਤੋਂ ਘੈਂਟ ਟਰੈਕਟਰ ਜਿਉਂ ਨਹਿਲੇ ਤੇ ਦਹਿਲਾ, ਮੱਟ ਸੇਰੋਂ ਵਾਲੇ ਦੇ ਪਿੰਡ 'ਚ ਮਿੱਤਰੋ ਲੱਗਿਆ ਪਿਆ ਟਰੈਕਟਰਾਂ ਦਾ ਮੇਲਾ। ਪਿੰਡ ਸੇਰੋਂ ਦੇ ਵਿੱਚ ਪਹੁੰਚੇ ਹੋਏ ਆ ਮਿੱਤਰੋ। ਇਹ ਪਿੰਡ ਕਿੱਥੇ ਪੈ ਜਾਂਦਾ ਉਹ ਵੀ ਦੱਸਾਂਗੇ, ਤੇ ਅੱਜ ਕਿਹੜੇ ਸੱਜਣ ਦੇ ਘਰੇ ਪਹੁੰਚੇ ਆ ਉਹ ਵੀ ਦੱਸਾਂਗੇ। ਕਿੰਨੇ ਟਰੈਕਟਰ ਨੇ, ਕਿੰਨਾ ਕੁ ਮਾਡਲ ਹੋਣਗੇ, ਕੀ ਰੇਟ 'ਚ ਬਣਨਗੇ, ਕਿੱਥੋਂ ਦੇ ਨੰਬਰ ਹੋਣਗੇ, ਕੱਲੀ ਕੱਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਪਹਿਲਾਂ ਮਿਲਾ ਦਈਏ ਜਿਹੜੇ ਸੱਜਣ ਦੇ ਘਰੇ ਪਹੁੰਚੇ ਆ, ਤੇ ਆਪਾਂ ਬਾਈ ਤੋਂ ਡਿਟੇਲ ਪੁੱਛਾਂਗੇ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਨੇ ਕਾਲੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ ਜੀ।
ਠੀਕ ਹੋ?
ਹਾਂਜੀ
ਕੀ ਹਾਲ ਉਸਤਾਦ? ਤੇ ਫਿਰ ਅੱਜ ਫੇਰ ਲਾਤਾ ਮੇਲਾ ਟਰੈਕਟਰਾਂ ਦਾ ਹੈ।
ਹਾਂਜੀ ਹਾਂਜੀ।
ਤੇ ਪਿੰਡ ਸੇਰੋਂ ਕਿੱਥੇ ਪੈ ਜਾਂਦਾ, ਪਹਿਲਾਂ ਤਾਂ ਮੈਨੂੰ ਇਹ ਦੱਸਿਓ।
ਪਿੰਡ ਸੇਰੋਂ ਪੈ ਜਾਂਦੀ ਵੀਰੇ ਚੀਮਾ ਸਾਹਿਬ ਤੋਂ ਇਹ ਦਸ ਕੁ ਕਿਲੋਮੀਟਰ ਤੇ, ਤੇ ਸੁਨਾਮ ਤੋਂ ਵੀ ਆਤਰ ਸਿੰਘ ਜੀ ਦੇ ਪਿੰਡ ਤੋਂ ਚੀਮਾ ਮੰਡੀ ਹੈ ਜੀ, ਚੀਮਾ ਸਿੰਘ।
ਹਾਂਜੀ, ਅੱਛਾ, ਸੰਤ ਬਾਬਾ ਆਤਰ ਸਿੰਘ ਜੀ ਦਾ ਜਨਮ ਸਥਾਨ ਪਿੰਡ ਚੀਮਾ ਮੰਡੀ ਹੈ, ਉੱਥੇ ਦਸ ਕਿਲੋਮੀਟਰ ਹੈ।
ਹਾਂਜੀ, ਤੇ ਇਧਰੋਂ ਸੁਨਾਮ ਤੋਂ ਵੀ ਦਸ ਪੈ ਜਾਂਦਾ ਜੀ।
ਹਾਂਜੀ, ਅੱਛਾ, ਸੁਨਾਮ ਤੋਂ ਵੀ ਦਸ ਹੈ,
ਹਾਂਜੀ, ਤੇ ਇਧਰੋਂ ਲੌਂਗੋਵਾਲ ਤੋਂ ਪੈ ਜਾਂਦਾ ਪੰਜ ਕੁ ਕਿਲੋਮੀਟਰ ਜੀ।
ਪੰਜ ਕਿਲੋਮੀਟਰ ਲੌਂਗੋਵਾਲ ਤੋਂ।
ਹਾਂਜੀ ਹਾਂਜੀ।
ਤੇ ਆਪਾਂ ਅੱਜ ਕਿੰਨੇ ਟਰੈਕਟਰ ਦਾ ਵੀ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ?
ਆਹ ਖੜੇ ਨੇ ਵੀਰੇ ਆਪਣੇ ਕੋਲੇ ਤੇ ਛੇ ਟਰੈਕਟਰ ਇੱਧਰ ਖੜੇ ਨੇ।
ਸਾਰੇ ਦਿਖਾ ਦਈਏ। ਇਹ ਸਾਰੇ ਟਰੈਕਟਰ ਵਿਕਾਊ ਨੇ ਜਿਹੜੇ ਇੱਧਰ ਖੜੇ ਆ ਵੀ ਬਾਈ?
ਹਾਂਜੀ ਵੀਰੇ, ਦੋ ਟਰੈਕਟਰ ਖੜੇ ਨੇ ਜੀ, ਤੇ ਇੱਕ ਆਪਣੇ ਉਹ ਬੂਮ ਵਾਲਾ, ਹਾਂ ਬੂਮ ਸਪਰੇ ਵਾਲਾ ਜੀ।
ਅੱਛਾ, ਉਹ ਬੂਮ ਖੜਾ ਸਪਰੇਅ ਵਾਲਾ। ਅੱਛਾ, ਉਹ ਵੀ ਸੇਲ ਹੈ, ਪੰਦਰਾਂ ਵੀ ਹੁੰਦੇ ਆ।
ਹਾਂ,
ਸਟਾਕ ਹੁਣ ਅਹ, ਚਾਰ ਟਰੈਕਟਰ
ਓਕੇ,
ਐਂ ਵਿਚਾਰਾ ਪੁਰਾਣਾ ਸਕਾਟ।
ਆਪਾਂ ਬੁੱਧਵਾਰ ਤੇ ਸੇਲ ਕਰਕੇ ਆਏ ਹਾਂ।
ਅੱਛਾ, ਤੇ ਲੈ ਫਿਰ ਹੁਣ ਜਿਹੜੇ ਰਹਿ ਗਏ ਉਹ ਆਪਾਂ ਅੱਜ ਸੇਲ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਰੇਟ ਜਾਇਜ਼ ਲਾ ਦਿਓ, ਠੀਕ ਹੈ ਨਾ?
ਰੇਟ ਜਾਇਜ਼ ਜੀ।
ਓਨੇ ਕੁ ਮੰਗਿਓ ਜਿੰਨਾ ਕੁ ਆਪਾਂ ਮਤਲਬ ਵੀ ਜਿਹੜੇ ਭਰਾ ਹੁਣ ਕਹਿਣ ਬਈ ਪੈਸੇ ਫੜ ਚਾਬੀ ਦੇ, ਠੀਕ ਹੈ ਨਾ?
ਓਕੇ ਜੀ, ਉਨੇ ਕੁ ਮੰਗਦੇ ਜੀ।
ਹਾਂ, ਓਨੇ ਕੀ ਮੰਗਿਓ। ਤੇ ਆਹ ਜਿਹੜਾ ਖੜਾ ਆਪਾਂ ਸ਼ੁਰੂਆਤ ਕਰਦੇ ਬਈ ਇਹ ਤੋਂ, ਇਹ ਕਿੰਨਾ ਮਾਡਲ ਆ ਕਾਲੇ, ਪਹਿਲਾਂ ਮੈਨੂੰ ਇਹ ਦੱਸਿਓ ਵੀ।
ਇਹ ਦੋ ਹਜ਼ਾਰ ਵੀਹ ਮਾਡਲ ਆ ਵੀਰੇ, ਫਸਟ ਪਾਰਟੀ ਦਾ, ਥ੍ਰੀ ਸਪੀਡ ਚੇਂਜਰ ਗੇਅਰ, ਸੋਲਾਂ ਦੇ ਟਾਇਰ।
ਅੱਛਾ, ਹੂੰ ਕਮਾਲ ਦੀ ਗੱਲ ਹੈ, ਗੱਲਾਂ ਬਾਤਾਂ ਸਾਰੀਆਂ ਐਂਡ ਹੋ ਗਈਆਂ।
ਹਾਂਜੀ ਹਾਂਜੀ।
ਤੇ ਤਰ ਫਿਰ ਪਿੱਛੋਂ ਦਿਖਾ ਗਿਆ ਬਈ, ਮੈਨੂੰ ਇਹ ਦੱਸਿਓ ਇਹ ਚੱਲਿਆ ਕਿੰਨਾ ਕੁ ਹੋਇਆ?
ਇਹ ਚੱਲੇ ਸੋਲਾਂ ਸੌ ਘੰਟਾ ਹੋਇਆ ਜੀ।
ਓਰੀਜਨਲ ਸੋਲਾਂ ਸੌ ਘੰਟਾ।
ਹਾਂਜੀ
ਯਾਰ ਇਹ ਕੰਡੀਸ਼ਨ ਤਾਂ ਓਰੀਜਨਲ ਹੀ ਹੈ ਸਾਰਾ,
ਹਾਂਜੀ, ਕੰਡੀਸ਼ਨ ਓਰੀਜਨਲ ਆ ਵੀਰੇ ਸਾਰੀ।
ਲਿਸ਼ਕਾਂ ਜੀ ਖਾਸੀਆਂ ਮਾਰੀ ਜਾਂਦਾ।
ਹਾਂ, ਓਰੀਜਨਲ ਕੰਡੀਸ਼ਨ ਆ ਵੀਰੇ।
ਅੱਛਾ ਜੀ, ਤੇ ਇਹ ਟਰੈਕਟਰ ਦਾ ਨੰਬਰ ਕਿੱਥੋਂ ਦਾ?
ਹਾਂਜੀ।
ਨੰਬਰ ਐਚ ਆਰ ਆ।
ਐਚ ਆਰ ਨੰਬਰ ਹੈ?
ਹਾਂਜੀ।
ਫਸਟ ਪਾਰਟੀ ਹੋਊਗਾ?
ਹਾਂਜੀ, ਫਸਟ ਪਾਰਟੀ ਦੇ ਨੇ ਵੀਰੇ।
ਨੰਬਰ ਕੰਡੀਸ਼ਨ ਇਹਦੀ ਪੰਜਾਬ ਵਾਲਿਆਂ ਨੂੰ ਵੱਧ ਹੈ।
ਹੂੰ ਟਾਇ- ਟਾਇਰਾਂ ਦੀ ਬਈ ਕੀ ਕੰਡੀਸ਼ਨ ਹੈ ਇਹਦੀ?
ਟਾਇਰ ਹੈਗੇ ਨੇ ਸੱਤਰ ਪੈਸੇ ਚ ਵੀਰੇ।
ਅੱਛਾ।
ਹਾਂਜੀ।
ਮੂਹਰਲੇ ਟਾਇਰ ਤੋਂ ਪੂਰਾ ਵੱਧ ਹੋਣਗੇ।
ਹਾਂਜੀ ਹਾਂਜੀ।
ਤੇ ਮੈਨੂੰ ਇਹ ਦੱਸਿਓ ਬਈ, ਇਹ ਟਰੈਕਟਰ ਦੀ ਡਿਮਾਂਡ ਕੀ ਆ?
ਇਹ ਟਰੈਕਟਰ ਦੀ ਡਿਮਾਂਡ ਵੀਰੇ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਪੰਜ ਲੱਖ ਤੇ ਪੈਂਹਠ ਹਜ਼ਾਰ, ਬਣੂ ਕਿੰਨੇ ਦਾ ਮੌਕੇ ਤੇ?
ਹਾਂਜੀ, ਆਪਾਂ ਪੰਜ ਪੈਂਤੀ ਦਾ ਦੇਵਾਂਗੇ ਵੀਰੇ ਮੌਕੇ ਤੇ।
ਪੰਜ ਲੱਖ ਤੇ ਪੈਂਤੀ ਹਜ਼ਾਰ ਦਾ।
ਹਾਂਜੀ ਵੀਰੇ।
ਇਹਦੇ ਵਿੱਚ ਤਾਂ ਨਹੀਂ ਕਰਦੇ ਥੋੜਾ ਮੋਟਾ ਮਾਨਤਾਨ?
ਕੋਈ ਨਹੀਂ, ਬਸ ਜੇ ਅਗਲਾ
ਜੇ ਅਗਲਾ ਕਹੇ ਯਾਰ ਭੱਟੀ ਦੀ ਵੀਡੀਓ ਦੇਖ ਕੇ ਆਇਆ,
ਹਾਂ, ਪੰਜ ਹਜ਼ਾਰ ਹੋਰ ਚੱਕ ਦਿਓ।
ਹਾਂ, ਫੇਰ ਫੇਰ ਹੋਰ ਚੱਕ ਲਵਾਂਗੇ।
ਚੱਕੋ ਮਿੱਤਰੋ, ਪੰਜ ਲੱਖ ਤੇ ਤੀਹ ਹਜ਼ਾਰ ਦੇ ਵਿੱਚ ਟਰੈਕਟਰ ਦਵਾਤਾ।
ਤੇਰੇ ਕਹੇ ਤੋਂ ਚੱਕਦਾ।
ਡੀ I ਸੱਠ ਮਾਡਲ ਹੈਗਾ
ਦੋ ਹਜ਼ਾਰ ਵੀਹ,
ਦੋ ਹਜ਼ਾਰ ਵੀਹ,
ਦੋ ਹਜ਼ਾਰ ਵੀਹ, ਪੰਦਰਾਂ ਸੌ ਘੰਟਾ ਚੱਲਿਆ ਹੋਇਆ,
ਰੇਟ ਦੀ ਰੇਟ ਦੀ ਗਰੰਟੀ,
ਸੋਲਾਂ ਸੌ ਜੀ।
ਸੋਲਾਂ ਸੌ ਘੰਟਾ।
ਹਾਂਜੀ
ਰੇਟ ਦੀ ਗਰੰਟੀ
ਰੇਟ ਦੀ ਗਾਰੰਟੀ ਨਹੀਂ, ਰੇਟ ਇਹ ਰੇਟ ਜਾਇਜ਼ ਮੰਗਿਆ।
ਹਾਂ
ਹਨਾ, ਕੋਈ ਵੀ
ਹਾਂਜੀ।
ਹਾਂ, ਰੇਟ ਜਾਇਜ਼ ਮੰਗਿਆ, ਕੰਡੀਸ਼ਨ ਦੇ ਹਿਸਾਬ ਨਾਲ ਰੇਟ ਤੁਹਾਡਾ ਬਿਲਕੁਲ ਹੀ ਜਾਇਜ਼ ਆ ਬਾਈ।
ਮੰਗ ਜੇ ਕਿਤੇ ਵੀ ਵਗ ਜੇ।
ਧਰਮੇ ਪੈਰਦਾਨਾਂ ਦਾ ਚੈੱਕ ਕਰਵਾ ਦੇ, ਕਲਰ ਵੀ ਨਹੀਂ ਉਤਰਿਆ ਹੋਇਆ, ਪੂਰੀ ਫੁੱਲ ਗਾਰੰਟੀ ਵਾਲਾ ਟਰੈਕਟਰ ਹੈ। ਜੇ ਕਿਸੇ ਸੱਜਣ ਨੇ ਖਰੀਦਣਾ ਨਾ ਮਿੱਤਰੋ, ਫਟਾਫਟ ਪਿੰਡ ਸੇਰੋਂ ਦੇ ਵਿੱਚ ਆ ਜਾਓ। ਤੇ ਇਹਦੀ ਵੀ ਡਿਟੇਲ ਦੱਸਦੇ ਆ ਬਾਈ, ਆਹ ਕਿੰਨਾ ਮਾਡਲ ਹੋਊਗਾ ਧਰਮੇ?
ਇਹ ਵੀ ਦੋ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਆਹ ਦਿਖਾ, ਵੀਹ ਮਾਡਲ ਹੈ,
ਹਾਂ, ਲਿਫਾਫੇ
ਹਾਂਜੀ
ਸੌ ਦੇ ਹਾਲੇ ਤੱਕ ਸਟicker ਵੀ ਨਹੀਂ ਉਤਰੇ ਹੋਏ ਬਾਈ।
ਹਾਂਜੀ ਹਾਂਜੀ ਵੀਰੇ, ਸੌ ਲਾ ਕੇ ਰੱਖੀ ਹੋਈ ਸੀ।
ਇਹ ਕਿੰਨਾ ਕੁ ਚੱਲ ਗਿਆ ਹੁਣ ਉਸਤਾਦ?
ਇਹ ਵੀ ਥ੍ਰੀ ਸਪੀਡ ਆ ਵੀਰੇ, ਸੈਡਲ ਗੇਅਰ ਦੇ ਵਿੱਚ।
ਅੱਛਾ,
ਇਹ ਪੰਦਰਾਂ ਸੌ ਘੰਟਾ ਚੱਲੇ ਵੀਰੇ।
ਇਹ ਵੀ ਪੰਦਰਾਂ ਸੋਲਾਂ ਸੌ ਘੰਟਾ ਚੱਲਿਆ। ਦੇਖੀ ਆ ਰਿਮ ਚੈੱਕ ਕਰਵਾਈ ਵੀ, ਵੇਟ ਬੂਟ ਮਗਰਾੜ ਉੱਪਰੋਂ ਦਿਖਾ, ਮਗਰਾੜ ਲੈ ਸੌ ਨਾਲੋਂ ਘੈਂਟ ਮਗਰਾੜ ਪਏ ਆ।
ਟਾਇਰ ਟੂਰ ਨਾਲ ਦੀ ਨੇ
ਤੇ ਆਹ ਲੈ ਸਾਰਾ ਬਲਾਕ ਦਾ ਚੈੱਕ ਕਰਵਾ ਦੇ। ਅੱਛਾ, ਟਾਇਰ ਨਾਲ ਦੇ ਨੇ,
ਚਾਰੇ।
ਟਾਇਰ ਵੀ ਚਾਰੇ ਨਾਲ ਦੀ ਨੇ। ਹੂੰ ਤੇ ਪੰਦਰਾਂ ਸੌ ਘੰਟਾ ਚੱਲਿਆ ਹੋਇਆ, ਵੀਹ ਮਾਡਲ ਆ।
ਹਾਂਜੀ।
ਇਹਦਾ ਨੰਬਰ ਕਿੱਥੋਂ ਦਾ?
ਇਹ ਵੀ ਐਚ ਆਰ ਆ ਜੀ।
ਇਹ ਵੀ ਐਚ ਆਰ ਨੰਬਰ ਹੈ।
ਹਾਂਜੀ, ਫਸਟ ਪਾਰਟੀ ਦਾ ਜੀ, ਐਨ ਓ ਸੀ ਮਿਲ ਜੂਗੀ ਸਾਰਾ ਕੁਛ।
ਤੇ ਇਹ ਕਿੰਨੇ ਦਾ ਦਵਾਂਗੇ?
ਇਹਦੀ ਆਪਾਂ ਡਿਮਾਂਡ ਕਰਦੇ ਵੀਰੇ ਪੰਜ ਅੱਸੀ, ਪਰ ਆਪਾਂ ਪੰਜ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹਾਂਜੀ, ਲੈ ਹੁਣ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਉਹਨੂੰ ਪੰਜ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਹਾਂਜੀ, ਬਸ ਜਿਵੇਂ।
ਠੀਕ ਆ, ਚੱਕੋ ਮਿੱਤਰੋ ਕਰਾਂ। ਤੇ ਬਈ ਜਿਹੜਾ ਆ ਖੜਾ ਸਵਰਾਜ
ਇਹ ਗਿਆਰਾਂ ਮਾਡਲ ਆ ਜੀ, ਪਾਵਰ ਸਟੀਅਰਿੰਗ ਚ।
ਦੋ ਹਜ਼ਾਰ ਗਿਆਰਾਂ ਮਾਡਲ, ਪਾਵਰ ਸਟੀਅਰਿੰਗ ਚ, ਇਹ ਚ ਇੰਜਨ ਕਿਹੜਾ ਕਿਰਲੋਸਕਰ ਹੋਊ ਕਿ ਸਵਰਾਜ ਵਾਲੀ ਹੈ?
ਹਾਂਜੀ। ਇਹ 'ਚ ਇੰਜਣ ਤਾਂ ਵੀਰੇ ਸਵਰਾਜ ਵਾਲੀ ਆ।
ਸਵਰਾਜ ਦੀ ਇੰਜਨ ਚਾਹੀਦੀ।
ਹਾਂਜੀ ਹਾਂਜੀ।
ਕੰਪਨੀ ਵੱਲੋਂ ਪਾਵਰ ਆਇਆ ਗਿਆਰਾਂ ਮਾਡਲ।
ਕੰਪਨੀ ਵੱਲੋਂ ਪਾਵਰ, ਕੰਪਨੀ ਵੱਲੋਂ ਪਾਵਰ ਆ ਜੀ।
ਅੱਛਾ, ਕੰਪਨੀ ਵੱਲੋਂ ਪਾਵਰ ਆ। ਮਗਰਲੇ ਟਾਇਰਾਂ ਦੀ ਜੋੜੀ ਤਾਂ ਨਵਿਆਂ ਵਰਗੀ ਹੈ ਹਨਾ।
ਹਾਂਜੀ
ਤਰ ਮੇਰੇ ਰਿਮ ਚੈੱਕ ਕਰਵਾਈ ਬਈ, ਮਗਰਾੜ ਵੀ ਚੈੱਕ ਕਰਵਾ ਦੇ ਅੰਦਰੋਂ, ਪਿੱਛੋਂ ਵੀ ਲਿੰਕਾਂ ਲੁੰਕਾਂ ਦਾ ਸਾਰੇ ਚੈੱਕ ਕਰਵਾ ਦੇ। ਹੁੱਕ ਵੀ ਘੈਂਟ ਆ ਬਈ, ਟਿਊਬਾ ਟਾਬਾ ਦਾ ਟਰੈਕਟਰ ਚੰਗਾ ਵਾਲਾ। ਡਬਲ ਡਿਸਟ੍ਰੀਬਿਊਟਰ ਆ ਬਈ? ਨਾ, ਸਿੰਗਲ ਹੈ। ਤੇ ਬਈ ਮੈਨੂੰ ਇਹ ਦੱਸਿਓ, ਇਹ ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਹਾਂਜੀ। ਇਹ ਵੀ ਐਚ ਆਰ ਆ ਵੀਰੇ।
ਇਹ ਵੀ ਐਚ ਆਰ ਨੰਬਰ ਹੈ।
ਹਾਂਜੀ ਹਾਂਜੀ, ਓਰੀਜਨਲ ਆ ਜੀ ਵੀਰੇ।
ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੈ। ਇਹਦੀ ਡਿਮਾਂਡ ਕੀ ਹੈ ਟਰੈਕਟਰ ਦੀ?
ਇਹਦੀ ਡਿਮਾਂਡ ਆ ਵੀਰੇ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਜੀ।
ਗਿਆਰਾਂ ਮਾਡਲ ਦੀ ਤਿੰਨ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ।
ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਆ ਕੰਪਨੀ।
ਦਵਾਂਗੇ ਕਿੰਨੇ ਦਾ ਮੌਕੇ ਤੇ?
ਬਾਅਦ ਦੇ ਦਾਂਗੇ ਤਿੰਨ ਲੱਖ ਤੀਹ ਹਜ਼ਾਰ ਦਾ ਜੀ।
ਚੱਕੋ ਮਿੱਤਰੋ, ਤਿੰਨ ਲੱਖ ਤੇ ਪੱਚੀ ਹਜ਼ਾਰ ਦੇ ਵਿੱਚ ਟਰੈਕਟਰ ਇਹ ਬਣ ਜੂ। ਆਜੋ ਕਰਾਂ ਫਟਾਫਟ ਪਿੰਡ ਸੇਰੋਂ। ਤੇ ਤੁਹਾਨੂੰ ਮੈਂ ਦੱਸਦਾ ਵੀ ਜਿਹੜਾ ਵੀ ਸੱਜਣ ਵੀਡੀਓ ਵੇਖ ਰਿਹਾ ਨਾ, ਘੌਲ ਨਾ ਕਰ ਜਿਓ, ਇਹ ਟਰੈਕਟਰ ਬਹੁਤ ਜਲਦੀ ਵਿਕਣੇ ਆ, ਕੰਡੀਸ਼ਨਾਂ ਦੇ ਘੈਂਟ ਟਰੈਕਟਰ ਨੇ। ਤੇ ਹੁਣ ਤੁਹਾਨੂੰ ਦਿਖਾਉਣੇ ਆ ਛੇ ਸੌ ਪੰਜ ਅਰਜਨ ਨੋਵੋ। ਬਈ ਇਹ ਕਿੰਨਾ ਮਾਡਲ ਆ?
ਇਹ ਮਾਡਲ ਦੋ ਹਜ਼ਾਰ ਤੇਈ ਹੈ ਵੀਰੇ ਜੀ।
ਤੇਈ ਮਾਡਲ।
ਹਾਂਜੀ।
ਚੱਲ ਕਿੰਨੇ ਘੰਟੇ ਗਿਆ ਹੋਊਗਾ?
ਚੱਲ ਸਾਢੇ ਪੰਜ ਸੌ ਘੰਟਾ ਚੱਲ ਗਿਆ ਜੀ।
ਅੱਛਾ।
ਹਾਂਜੀ।
ਮੈਂ ਅਕਸਰ ਹੀ ਨਾ ਇੱਕ ਲਾਈਨ ਬੋਲਦਾ ਹੁੰਨਾ ਵੀ ਕੱਲੀ ਹਾਰ ਦੀ ਕਮੀ ਆ, ਕੰਡੀਸ਼ਨ ਤਾਂ ਜਮੀ ਨਵੀਂ ਆ।
ਹਾਂਜੀ, ਇਹ ਹਾਂਜੀ, ਇਹ ਟਰੈਕਟਰ ਆਪਣਾ ਆਪਦਾ ਨਵਾਂ ਕਢਾਇਆ ਹੋਇਆ ਜੀ।
ਗੱਲ ਉਹੀ ਹੈ। ਅੱਛਾ, ਤੁਹਾਡੀ ਕਢਵਾਇਆ ਹੋਇਆ।
ਇਹ ਹਾਂਜੀ, ਇਹ ਤੇਈ ਦੇ ਛੇਵੇਂ ਮਹੀਨੇ ਚ ਕਢਵਾਏ ਸੀਗਾ ਜੀ, ਛੱਬੀ ਸਤਾਈ ਤਰੀਕ ਦਾ ਨਿਕਲਿਆ ਹੋਇਆ ਟਰੈਕਟਰ ਜੀ।
ਤੇ ਮੈਨੂੰ ਹੁਣ ਇਹ ਦੱਸ ਬਈ, ਨਵਾਂ ਟਰੈਕਟਰ ਕਿੰਨੇ ਦਾ ਹੋਊ?
ਹਾਂਜੀ। ਨਵਾਂ ਇਹ ਜੀ, ਇਹ ਨਵਾਂ ਦੇ ਰਹੇ ਨੇ ਵੀਰੇ ਹੁਣ ਸਾਢੇ ਅੱਠ ਲੱਖ ਰੁਪਏ ਦਾ ਜੀ।
ਹਾਂ, ਸਾਢੇ ਅੱਠ ਲੱਖ ਦਾ।
ਹਾਂਜੀ।
ਹੁਣ ਆਪਾਂ ਕਿੰਨਾ ਕੁ ਫਾਇਦਾ ਕਰਾਂਗੇ?
ਆਪਾਂ ਟਰੈਕਟਰ ਦੇ ਸਾਢੇ ਸੱਤ ਲੱਖ ਰੁਪਏ ਦੇ ਵੀਰੇ।
ਲੱਖ ਰੁਪਏ ਸਿੱਧਾ ਸਸਤਾ।
ਹਾਂ, ਹੁਣ ਜਿਹੜੇ ਟਰੈਕਟਰ ਆ ਰਹੇ ਨੇ ਵੀਰੇ ਉਹ ਪੀ ਐਸ ਮਾਡਲ, ਉਹ ਅਠਤਾਲੀ ਐਚ ਪੀ ਚ ਨੇ।
ਹਾਂ ਹਾਂ,
ਇਹ ਆਪਣਾ ਡੀ ਆਈ ਆਈ ਹੈ, ਸਤਵੰਜਾ ਐਚ ਪੀ ਦੇ ਵਿੱਚ ਟਰੈਕਟਰ ਹੈ ਜੀ।
ਸਤਵੰਜਾ ਹਾਰਸ ਪਾਵਰ ਦਾ ਟਰੈਕਟਰ ਹੈ।
ਹਾਂਜੀ ਹਾਂਜੀ, ਹੁਣ ਵਾਲੇ ਘੱਟ ਐਚ ਪੀ ਚ ਆ ਰਹੇ ਨੇ, ਸਤਵੰਜਾ ਹਾਰਸ ਪਾਵਰ ਦਾ ਜੀ।
ਹੂੰ, ਲੈ ਧਰਮੇ, ਮੈਂ ਇਹ ਕਹੂੰਗਾ ਵੀ ਜਿਹੜੇ ਸੱਜਣ ਇਹ ਸੋਚਦੇ ਨੇ ਵੀ ਅਰਜਨ ਨਵਾਂ ਕਢਵਾ ਕੇ ਲੈ ਕੇ ਆਉਣਾ ਹਨਾ, ਚੁੱਪ ਕਰਕੇ ਇੱਧਰ ਨੂੰ ਆ ਜਾਣਾ।
ਇਹ ਸਮਾਨ ਸਾਰਾ ਆਪਾਂ ਨਾਲ ਹੀ ਦੇਵਾਂਗੇ ਜੀ ਇਹਦਾ।
ਇੱਕ ਤਾਂ ਲੱਖ ਰੁਪਈਆ ਸਿੱਧਾ ਸਸਤਾ ਟਰੈਕਟਰ ਦਵਾਂਗੇ, ਵੱਡੀ ਗੱਲ ਸਿਸਟਮ ਲੱਗਿਆ ਹੋਇਆ ਮਿਲੂ, ਕਨੋਪੀ ਮਿਲੂ ਹਨਾ। ਧਰਮੇ ਕੰਡੀਸ਼ਨ ਚੈੱਕ ਕਰਵਾ ਦੇ, ਜਮੀ ਨਵਾਂ ਟਰੈਕਟਰ ਹੈ। ਰਿਮਾਂ ਰੁਮਾਂ ਦਾ ਚੈੱਕ ਕਰਵਾ ਦੇ ਬਈ, ਇੱਧਰ ਵੀ ਆ ਜਾ, ਆਹ ਟਿਊਬਾਂ ਟਾਬਾਂ ਦਾ ਚੈੱਕ ਕਰਵਾ ਦੇ ਸਾਰਾ। ਤੇ ਇਹਦੇ ਵਿੱਚੋਂ ਹਲਕਾ ਫੁਲਕਾ ਮਾਨਤਾਨ ਹੋ ਸਕਦਾ ਹੋਰ?
ਹਾਂਜੀ, ਹੋ ਜਾਣੀ ਤੁਹਾਡੀ ਵੀਡੀਓ ਤੇ ਆਪਾਂ ਕਰਾਂਗੇ, ਕਿਉਂ ਨਹੀਂ।
ਹਾਏ ਹਾਏ, ਲੈ ਫਿਰ ਇੱਕ ਵਾਰੀ ਦੱਸ, ਡਿਸਕਾਊਂਟ ਕਰਕੇ ਦੱਸ ਦੇ ਕਿੰਨੇ ਦਾ ਛੱਡ ਦਈਏ ਟਰੈਕਟਰ ਆਪਾਂ?
ਹਾਂਜੀ, ਇਹ ਸੱਤ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਛੱਡ ਦਾਂਗੇ।
ਚੱਕੋ ਮਿੱਤਰੋ, ਸੱਤ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਬਣੂ, ਨਵਾਂ ਹੈਗਾ ਸਾਢੇ ਅੱਠ ਲੱਖ ਦਾ।
ਹਾਂਜੀ, ਸਾਡੇ
ਕਿੰਨਾ ਫਾਇਦਾ ਹੋ ਗਿਆ? ਹੁਣ ਕੈਲਕੂਲੇਟਰ ਚੱਕ ਲਿਓ, ਹਿਸਾਬ ਲਾਈ ਚੱਲਿਓ। ਤੇ ਜਿਹੜਾ
ਇਹ ਪੀ ਵੀ ਤੇਰਾਂ ਨੰਬਰ ਸੰਗਰੂਰ ਦਾ ਜੀ ਆਪਣੇ।
ਅੱਛਾ, ਇਹ ਤਾਂ ਸੰਗਰੂਰ ਦੀ ਨੰਬਰ ਤੁਹਾਡੀ ਕਢਵਾਇਆ ਹੋਇਆ, ਪੰਜ ਸੌ ਘੰਟੇ ਚੱਲਿਆ ਹੋਇਆ।
ਹਾਂਜੀ ਹਾਂਜੀ, ਸਾਡੀ ਕਢਵਾਇਆ ਹੋਇਆ ਨੰਬਰ ਜੀ। ਹਾਂਜੀ ਹਾਂਜੀ।
ਓਕੇ, ਤੇ ਜਿਹੜਾ ਆ ਖੜਾ ਤਰਵੰਜਾ ਦਸ ਬਈ?
ਇਹ ਤਰਵੰਜਾ ਦਸ ਜੀ ਵੀਰੇ, ਉੱਨੀ ਵੀਹ ਮਾਡਲ ਹੈ ਜੀ ਇਹ।
ਅੱਛਾ, ਉੱਨੀ ਮਾਡਲ, ਵੀਹ ਚਾਰ ਸੀ ਹੋਊ।
ਹਾਂਜੀ ਹਾਂਜੀ ਹਾਂਜੀ, ਵੀਹ ਦੀ ਆਰ ਸੀ, ਮੈਨੂਫੈਕਚਰ ਇਹਦੀ ਵੀਹ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੀ ਓਰੀਜਨਲ ਆ ਜੀ ਸਾਰਾ, ਸਭ ਕੁਛ ਨਾਲ ਆ ਜੀ।
ਕੰਡੀਸ਼ਨ ਦੇ ਵੀ ਓਰੀਜਨਲ ਆ ਬਈ, ਕਨੋਪੀ ਸਿਸਟਮ ਸਾਰਾ ਕੁਝ ਇਸੇ ਤਰ੍ਹਾਂ ਹੀ। ਇਹਦੀ ਕੀ ਕੰਡੀਸ਼ਨ ਹੋਊ ਮਗਰਲੇ ਟਾਇਰਾਂ ਦੀ?
ਮਗਰਲੇ ਟਾਇਰ ਦੀ ਕੰਡੀਸ਼ਨ ਹੈਗੀ ਹੈ ਵੀਰੇ ਸੱਤਰ ਪਚੱਤਰ ਪੈਸੇ ਚ।
ਹੂੰ, ਮੂਹਰਲੇ
ਹਾਂਜੀ, ਮੂਰਲੇ ਵੀ ਵੀਰੇ ਉੱਨੀ ਚ ਸੱਠ ਪੈਂਹਠ ਪੈਸੇ ਚ ਮੂਰਲੀ।
ਤਰ ਮੇਰੇ ਰਿਮਾਂ ਦਾ ਚੈੱਕ ਕਰਵਾਈ, ਪੈਰਦਾਨਾਂ ਦਾ ਚੈੱਕ ਕਰਵਾ ਦੇ, ਸੈਲਫ ਵਾਲੇ ਸਟੀਕਰ ਸਾਰੇ ਦਿਖਾ ਦੇ। ਅਗਲਾ ਬੈਰਿੰਗ ਦੇ ਉੱਪਰ ਕੱਲਾ ਕੱਲਾ ਸਟੀਕਰ ਉਦਾਂ ਹੀ ਖੜਾ ਵਾਲੇ। ਪਿੱਛੋਂ ਵੀ ਕਰਵਾ ਚੱਕ ਟੀਬਾ ਡੱਬ ਦਾ ਟਰੈਕਟਰ ਘੈਂਟ ਹੈ ਵੀ, ਉਹ ਦੇਖ ਲੈ। ਇਹ ਦੱਸਿਆ ਤੀ ਆਪਣੇ ਕਾਲੇ ਮਾਡਲ ਤੁਸੀਂ ਨੇ
ਇਹ ਉੱਨੀ ਦੇ ਉੱਚ ਆ ਜੀ, ਵੀਹ ਦੀ ਮੈਨੂਫੈਕਚਰ ਡੇਟ ਆ ਜੀ।
ਉੱਨੀ ਮਾਡਲ। ਹਾਂ, ਇਹਦਾ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਇਹ ਵੀ ਐਚ ਆਰ ਆ ਜੀ, ਸਾਰੇ ਕਾਗਜ਼ ਪੱਤਰ ਓਕੇ ਨੇ, ਐਨ ਓ ਸੀ ਮਿਲੂ ਇਹਦੀ।
H R number. ਓਕੇ, ਐਨ ਓ ਸੀ ਆਪਾਂ ਜਿਹੜੇ ਵੀ ਹਰਿਆਣਾ ਨੰਬਰ ਹੈਗੇ ਆ, ਜੇ ਨੰਬਰ ਲਵਾਉਣਾ ਹੋਵੇ ਕਿੰਨਾ ਖਰਚਾ ਪੈਂਦਾ ਹੁੰਦਾ?
ਹਾਂਜੀ ਹਾਂਜੀ। ਨੰਬਰ ਤੇ ਪੰਜਾਬ ਤੋਂ ਪੰਜਾਬ ਨੌ ਕਰਾਉਣ ਤੇ ਵੀਰੇ ਨੌ ਕੁ ਹਜ਼ਾਰ ਰੁਪਏ ਲੱਗਦਾ, ਤੇ ਹਰਿਆਣਾ ਨੰਬਰ ਤੋਂ ਵੀ ਮਤਲਬ ਕਿ ਗਿਆਰਾਂ ਸਾਢੇ ਕੁ ਗਿਆਰਾਂ ਹਜ਼ਾਰ ਲੱਗ ਜਾਂਦਾ, ਪੰਜਾਬ ਨੰਬਰ ਲੱਗ ਜਾਂਦਾ ਉਹ 'ਚ।
ਹਾਂ, ਓਕੇ, ਲੱਗ ਜਾਂਦਾ।
ਹਾਂਜੀ, ਸਾਣੇ ਪਲੇਟਾਂ ਪਲੂਟਾਂ ਦਾ ਖਰਚਾ ਆ ਜਾਂਦਾ ਵੀਰੇ।
ਠੀਕ ਆ, ਕੰਪਲੀਟ ਮਤਲਬ ਗਿਆਰਾਂ ਹਜ਼ਾਰ ਚ ਮੰਨ ਲਈਏ ਲੱਗ ਜਾਂਦਾ।
ਹਾਂ, ਗਿਆਰਾਂ ਤੋਂ ਬਾਰਾਂ ਕੁ ਬਸ ਇੰਨਾ ਕੁ ਮੰਨੋ ਜੀ।
ਠੀਕ ਹੈ।
ਹਾਂਜੀ, ਇਹਦੀ ਡਿਮਾਂਡ ਵੀਰੇ ਆਪਾਂ ਸਾਢੇ ਛੇ ਲੱਖ ਰੁਪਏ ਕਰਦੇ ਜੀ।
ਤੇ ਹੁਣ ਇਹਦੀ ਕੀ ਡਿਮਾਂਡ ਹੈ ਟਰੈਕਟਰ ਦੀ? ਸਾਢੇ ਛੇ ਲੱਖ।
ਹਾਂਜੀ,
ਕਿੰਨੇ ਦਾ ਦਵਾਂਗੇ?
ਬਸ ਇਹ ਪੈਂਤੀ ਦਾ ਦੇ ਦਾਂਗੇ ਜੀ।
ਪੈਂਤੀ ਦਾ ਹੈ।
ਹਾਂਜੀ,
ਚੱਕੋ ਮਿੱਤਰੋ, ਤੀਹ ਦੇ ਵਿੱਚ ਇਹ ਬਣ ਜੂ, ਘੋੜਾ ਬੰਪਰ ਵੀ ਲੱਗਿਆ ਹੋਇਆ, ਇਹ ਵੀ ਹੈਵੀ ਚ ਲੱਗਿਆ ਹੋਇਆ ਪੂਰਾ। ਤੇ ਬਈ ਜਿਹੜਾ ਇਧਰਲੇ ਪਾਸੇ ਖੜਾ ਚੁਰੰਜਾ ਜ਼ੀਰੋ ਪੰਜ,
ਇਹ ਚੁਰੰਜਾ ਜ਼ੀਰੋ ਪੰਜ ਵੀਰੇ ਵੀਹ ਮਾਡਲ ਆ ਜੀ।
ਵੀਹ ਮਾਡਲ, ਧਰਮੇ ਮਗਰਲੀ ਜੋੜੀ ਤਾਂ ਬਾਈ ਉਹਨਾਂ ਨੇ ਜਮੀ ਨਵੀਂ ਲਵਾ ਰੱਖੀ ਆ। ਲੈ ਓਕੇ, ਤੇ ਵੀਹ ਮਾਡਲ ਆ ਬਾਈ, ਮਗਰਲੀ ਜੋੜੀ ਜਮਾ ਨਵੀਂ ਆ, ਮੂਹਰਲੇ ਪਾਸੇ ਵੀ ਜਾਜੀ ਟਾਇਰ ਪਾਏ ਹੋਣੇ। ਕੰਡੀਸ਼ਨ ਤਾਂ ਸਾਰਾ ਓਰੀਜਨਲ ਹੀ ਆ ਬਾਈ ਇਹ।
ਹਾਂਜੀ, ਓਰੀਜਨਲ ਹੀ ਹੈ ਜੀ।
ਓਕੇ, ਤੇ ਆਹ ਧਰਮੀ ਬਲਾਕ ਬਲੂਕ ਦਾ ਦਿਖਾ ਦੇ, ਹੀਟ ਗਾਰਡ ਦਿਖਾ ਦੇ, ਰਿਮਾਂ ਦਾ ਚੈੱਕ ਕਰਵਾ ਦੇ, ਮਗਰਾਡਾ ਦਾ ਅੰਦਰੋਂ ਚੈੱਕ ਕਰਵਾ ਦੇ। ਆਹ ਦੇਖ ਲੈ, ਆਹ ਲਿੰਕਾਂ ਲੂੰਕਾਂ ਦਿਖਾ ਦੇ ਸਾਰੀਆਂ। ਯਾਨੀ ਕਿ ਪੂਰਾ ਘੈਂਟ ਟਰੈਕਟਰ ਹੈ। ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ ਨਾ, ਬਾਈ ਵੀਰਾਂ ਨਾਲ ਸੰਪਰਕ ਕਰ ਲਿਓ। ਪਿੰਡ ਸੇਰੋਂ ਦੇ ਵਿੱਚ ਖੜਾ, ਆਪਣਾ ਜ਼ਿਲ੍ਹਾ ਸੰਗਰੂਰ ਹੀ ਪੈ ਜਾਂਦਾ ਨਾ ਬਾਈ?
ਹਾਂਜੀ ਹਾਂਜੀ, ਸੰਗਰੂਰ ਜ਼ਿਲ੍ਹਾ ਜੀ।
ਤੇ ਜਿਹੜਾ ਆਹ ਖੜਾ ਵੀ, ਆਹ ਕਿੰਨੇ ਕੁ ਦਾ ਹੋਊਗਾ ਬੂਮ? ਇਹ ਟਰੈਕਟਰ ਕਿੰਨਾ ਮਾਡਲ ਪਹਿਲਾਂ ਇਹ ਦੱਸਿਓ।
ਇਹ ਨੜਿਨਵੇਂ ਮਾਡਲ ਹੈ ਜੀ ਟਰੈਕਟਰ।
ਹੈਗਾ ਚਾਲੀ ਦਾ ਸੋਨਾਲੀਕਾ ਸੱਤ ਸੌ ਚਾਲੀ।
ਹਾਂਜੀ ਹਾਂਜੀ, ਇਹ ਨੜਿਨਵੇਂ ਮਾਡਲ ਹੈ ਜੀ।
ਓਕੇ,
ਪੰਜ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ।
ਨੜਿਨਵੇਂ ਮਾਡਲ ਹੈ।
ਹਾਂਜੀ।
ਇਹਦਾ ਟਰੈਕਟਰ ਦਾ ਨੰਬਰ ਨੰਬਰ ਕਿੱਥੋਂ ਦਾ ਹੋਊ?
ਇਹ ਨੰਬਰ ਪੰਜਾਬ ਹੀ ਹੋਣਾ ਜੀ, ਹਰਿਆਣਾ ਹਰਿਆਣਾ ਜੀ।
ਅੱਛਾ, ਐਚ ਆਰ ਨੰਬਰ ਦਾ ਟਰੈਕਟਰ ਹੈ।
ਹਾਂਜੀ, ਐਚ ਆਰ ਦਾ ਜੀ।
ਉਹਦਾ ਇੰਜਨ ਗੇਅਰ ਤੇ ਤਾਂ ਪੂਰਾ ਓਕੇ ਹੈ?
ਓਕੇ ਜੀ।
ਤੇ ਇਹਨੂੰ ਆਪਾਂ ਬਣਾ ਲਿਆ, ਸਪਰੇਅ ਵਾਲਾ ਬੂਮ ਲਾਤਾ ਇਹਦੇ ਉੱਪਰ ਹੈ।
ਹਾਂਜੀ ਹਾਂਜੀ।
ਬਈ ਇਹ ਕਿੰਨਾ ਏਰੀਆ ਕਵਰ ਕਰ ਲੈਂਦਾ ਹੋਊਗਾ?
ਏਰੀਆ ਤਾਂ ਕਿੱਲੇ ਦੇ ਵਿੱਚ ਵੀਰੇ ਤਿੰਨ ਕੁ ਗੇੜੇ ਚ ਕੱਢ ਦਿੰਦਾ ਜੀ, ਚਾਰ ਚਾਰ ਗੇੜਿਆਂ ਦੇ ਵਿੱਚ ਇੱਕ ਕਿੱਲਾ।
ਅੱਛਾ, ਉਹ ਤਾਂ ਇਹ ਤਾਂ ਲਾਲਾ ਤੂੰ ਜਦੋਂ ਖੁੱਲਦਾ ਹੋਊਗਾ ਉਹਨਾਂ ਤਾਂ ਫੋਰ ਵਾਹਣ ਜਾਂ ਲੈ ਕੇ ਤੁਰ ਪੈਂਦਾ ਹੋਊ ਨਾ।
ਇਹਦਾ ਬਹੁਤ ਵੀਰੇ ਬਾਹਰ ਨਿਬੇੜਦਾ, ਬਹੁਤ ਵਧੀਆ ਸਪਰੇਅ ਕਰਦੇ ਵੀਰੇ ਨਵਾਂ।
ਹਾਂ, ਇਹ ਲੈਂਥ ਇਹਦੀ ਕਿੰਨੀ ਕਿੰਨੀ ਹਾਈਟ ਹੈ ਜੀ ਇਹਦੀ ਲੈਂਥ ਦੀ?
ਪੰਜਾਹ ਫੁੱਟ ਜੀ।
ਅੱਛਾ, ਪੰਜਾਹ ਫੁੱਟ ਕਵਰ ਕਰਦਾ ਇੱਕ ਗੇੜੇ 'ਚ ਇਹ।
ਹਾਂਜੀ
ਹਾਈਡ੍ਰੋਲਿਕ ਸਿਸਟਮ ਯਾਰ, ਸੌਖੇ ਬੜੇ ਕਰਤੇ ਲੋਕ ਇਹਨੇ।
ਹਾਂਜੀ।
ਤੇ ਬਾਈ ਮੈਨੂੰ ਇਹ ਦੱਸਿਓ, ਇਹ ਇਹਦੀ ਕੀ ਡਿਮਾਂਡ ਆ ਜੀ? ਬਾਕੀ ਹੋਰ ਧਰਮਿਆਂ 'ਚ ਆ ਆ ਬਾਈ ਉਹਨਾਂ ਨੇ ਕਿਹਾ ਸੀ, ਕਹਿੰਦੇ ਤੇ ਸਪੈਸ਼ਲ ਆ ਕਰਵਾਇਆ ਹੋਇਆ ਹਿੱਸਾ ਕੰਬਾਈਨ ਵਾਲਾ ਵੀ ਸਪੈਡਲ ਨਹੀਂ ਬਣਦਾ ਬਈ, ਹਨਾ?
ਇਹ ਸਪੈਂਡਲ ਨਹੀਂ ਬਣਦਾ ਵੀਰੇ, ਜਿਵੇਂ ਹੋਰ ਸਪੈਂਡਲ ਬਣਨ ਦਿੰਦੇ, ਇਹ ਕਪੈਨ ਵਾਲੇ ਲੱਗੇ ਹੋਏ ਨੇ, ਇਹ ਸਪੈਂਡਲ ਨਹੀਂ ਬਣੂਗਾ ਟਰੈਕਟਰ, ਜਿਵੇਂ ਮਰਜ਼ੀ ਉੱਚੇ ਨੀਵੇਂ ਬਣ ਚ।
ਹੂੰ, ਅੱਛਾ, ਜਿਵੇਂ ਮਰਜ਼ੀ ਉੱਚੇ ਨੀਵੇਂ ਹੋਣ ਵੀ ਜਾਂ ਵੱਟਾਂ ਉੱਪਰ ਦੀ ਟਪਾਈ ਚੱਲੀ।
ਹਾਂਜੀ।
ਓਕੇ, ਤੇ ਇਹਦੇ ਸਿਸਟਮ ਲੱਗਿਆ ਹੋਇਆ ਕਿੱਥੋਂ ਵਾਲਿਆਂ ਦਾ? ਬੀ ਆਰ ਧੰਜੂ ਠੱਠਾ ਸਾਹਿਬ ਵਾਲਿਆਂ ਦਾ, ਜੀਰੇ ਵਾਲਿਆਂ ਦਾ।
ਹਾਂ, ਠੱਠਾ ਸਾਹਿਬ ਵਾਲਾ ਜੀਰਾ ਜੀ।
ਬਈ ਇਹ ਇਸੇ ਤਰ੍ਹਾਂ ਹੀ ਇਹ ਜਾਮਾ ਤਾਂ ਜਿਹੜਾ ਪ੍ਰੋਪਰ ਹੈ, ਕਿੰਨੇ ਕੁ ਦਾ ਦਵਾਂਗੇ ਆਪਾਂ? ਇਹਦੀ ਡਿਮਾਂਡ ਕੀ ਰੱਖੀ ਹੋਈ ਆ?
ਇਹ ਦੇ ਦਾਂਗੇ ਜੀ ਮੂਹਰੇ ਪੰਜ ਸੱਤਰ ਦਾ ਜੀ।
ਪੰਜ ਲੱਖ ਤੇ ਸੱਤਰ ਹਜ਼ਾਰ ਦਾ।
ਹਾਂਜੀ ਹਾਂਜੀ
ਇਸੇ ਤਰ੍ਹਾਂ ਹੀ ਹਕਾ ਦਾਂਗੇ। ਤੇ ਲੈ ਮਿੱਤਰੋ, ਝੋਨੇ ਦੀ ਜਿਵੇਂ ਕਹਿੰਦੇ ਨਾ ਹੁਣ ਸਪਰੇਹਾਂ ਦੀ ਬਿਲਕੁਲ ਤਿਆਰੀ ਹੈ, ਆਹ ਲੈ ਜਾਓ ਜੇ ਕਿਸੇ ਸੱਜਣ ਨੇ ਲੇਬਰਾਂ ਵੱਲੋਂ ਤੰਗ ਹੈ ਨਾ, ਪੰਜ ਲੱਖ ਸੱਤਰ ਹਜ਼ਾਰ ਦਾ ਦਵਾਂਗੇ।
ਹਾਂਜੀ
ਬਸ ਜਾਂਦੇ ਹੋਏ ਚਾਹੇ ਸਿੱਧਾ ਵਾਹਣ ਚ ਵੜ ਦਿਓ। ਓਕੇ ਆ ਹਨਾ?
ਹਾਂਜੀ, ਓਕੇ ਜੀ।
ਤੇ ਜਿਹੜੇ ਇੱਧਰ ਖੜੇ ਨੇ ਬਈ ਦੋ ਟਰੈਕਟਰ ਆ,
ਇਹ ਵੀ ਇਹ ਘਰੇ ਰੱਖੇ ਤੇ ਟਰੈਕਟਰ ਕੰਮ ਕਰਨ ਨੂੰ, ਇਹ ਵੀ ਹੁਣ ਆਪਾਂ ਸੇਲ ਕਰਾਂਗੇ।
ਹਾਂ, ਇਹ ਵੀ ਵਿਕਾਊ ਨੇ। ਆਹ ਟਰੈਕਟਰ ਕਿਹੜਾ ਕਹੂੰ ਇਹ?
ਹਾਂਜੀ। ਇਹ ਸੋਨਾਲੀਕਾ ਜੀ ਪੰਜਾਹ ਦਾ।
ਅੱਛਾ, ਪੰਜਾਹ ਦਾ ਸੋਨਾਲੀਕਾ।
ਹਾਂਜੀ।
ਟਾਇਰ ਟੂਰ ਦੇ ਮਗਰ ਰੇਡੀਅਲ ਪਾਏ ਹੋਣੇ ਨਾ
ਹਾਂ, ਰੇਡੀਅਲ ਟਾਇਰ ਪਾਏ ਹੋਣੇ, ਨਵੇਂ ਨਵੇਂ ਵਰਗੇ ਚੌਂਕੜਾ ਜੀ ਇਹਦਾ।
ਜੇਕੇ ਦੇ, ਮੂਹਰੇ ਵੀ ਟਾਇਰ ਨਵੇਂ ਵਰਗੇ ਨੇ ਐਮ ਆਰ ਐਫ ਦੇ ਹੈ।
ਹਾਂਜੀ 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 ਹਾਂਜੀ।
ਪੰਜਾਹ ਦਾ ਸੋਨਾਲੀਕਾ, ਇਹ ਮਾਡਲ ਕਿੰਨਾ ਹੋਊ ਬਾਈ?
ਇਹ ਗਿਆਰਾਂ ਮਾਡਲ ਹੈ ਜੀ।
ਗਿਆਰਾਂ ਮਾਡਲ ਹੈ।
ਹਾਂਜੀ।
ਇਹਦਾ ਨੰਬਰ ਕਿੱਥੋਂ ਦਾ ਹੋਊ?
ਇਹ ਪੰਜਾਬ ਨੰਬਰ ਹੀ ਹੈ ਜੀ।
ਪੰਜਾਬ ਨੰਬਰ ਹੈ।
ਹਾਂਜੀ।
ਇਹਦੀ ਕੀ ਡਿਮਾਂਡ ਹੈ ਬਾਈ?
ਇਹ ਸਾਢੇ ਤਿੰਨ ਲੱਖ ਰੁਪਏ ਡਿਮਾਂਡ ਹੈ ਜੀ।
ਸਾਢੇ ਤਿੰਨ ਲੱਖ ਰੁਪਇਆ।
ਹਾਂਜੀ।
ਮਾਨਤਾਨ ਹੋਊ ਚੋਂ?
ਮਾਣ ਤਾਂ ਹੁਣ ਆਪਾਂ ਸਵਾ ਤਿੰਨ ਲੱਖ ਰੁਪਏ ਟਰੈਕਟਰ ਦੇ ਦਾਂਗੇ, ਤਿੰਨ ਪੱਚੀ ਦਾ ਜੀ।
ਚੱਕੋ ਮਿੱਤਰੋ, ਤਿੰਨ ਲੱਖ ਪੱਚੀ ਹਜ਼ਾਰ ਦਾ।
ਹਾਂਜੀ।
ਉਹਦਾ ਸੌ ਸੂ ਤਾਂ ਆਪਾਂ ਸਾਰੇ ਨਾਲ ਦਵਾਂਗੇ।
ਸਾਰੇ ਨਾਲ ਦੇਵਾਂਗੇ ਜੀ।
ਓਕੇ, ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ,
ਹਾਂਜੀ। ਇਹ ਵੀ ਹੈਗਾ ਜੀ ਬਾਰਾਂ ਮਾਡਲ ਆ ਜੀ।
ਇਹਦੇ ਟਾਪੇ ਟੂਪੇ ਕਿਵੇਂ ਖੋਲ ਰੱਖਿਆ?
ਇਹ ਬਸ ਅਸੀਂ ਸਾਹਮਣੇ ਪੈਣੇ ਜੀ ਕਰਕੇ, ਬਸ ਸੌ ਸਾਲ ਖੋਲਣ ਵੇਲੇ ਉਹ ਤਾਂ ਕਰਕੇ ਵੀ ਉਹੀ ਕਰ।
ਅੱਛਾ, ਠੀਕ ਆ। ਮਾਡਲ ਦੱਸਿਆ ਸੀ ਇਹ
ਇਹ ਮਾਡਲ ਗਿਆ ਬਾਰਾਂ ਜੀ।
ਬਾਰਾਂ ਮਾਡਲ ਹੈ।
ਹਾਂਜੀ ਹਾਂਜੀ।
ਇਹਦਾ ਨੰਬਰ ਵੀ ਪੰਜਾਬੀ ਹੈ।
ਇਹ ਪੰਜਾਬ ਨੰਬਰ ਹੈ ਪੀ ਬੀ ਤੇਰਾਂ ਦਾ।
ਉਦਾਂ ਚੱਲ ਚਲਾਵੇ ਤਾਂ ਕਿਵੇਂ ਹੋਊ?
ਚੱਲ ਚਲਾਵੇ ਦਾ ਵਧੀਆ ਜੀ, ਵਧੀਆ ਚਲਾ ਚਲੂ ਕੇ ਦੇਖੇ ਬੰਦਾ ਜਿਹਨੇ ਲੈਣਾ।
ਅੱਛਾ, ਓਕੇ। ਡੋਰੀਆਂ ਟਰੱਕ ਟਰੁੱਕ ਤਾਂ ਨਹੀਂ ਚਲਾਉਂਦਾ ਰਿਹਾ ਜਿਹੜਾ ਇਹਨੂੰ ਚਲਾਉਂਦਾ?
ਹਾਂਜੀ।
ਖਾਸੀਆਂ ਡੋਰੀ ਡਾਰੀ ਬੰਨ ਰੱਖੀਆਂ ਨੇ। ਸਿਸਟਮ ਇਹਦੇ ਵੀ ਲਗਾ ਰੱਖਿਆ ਬਈ ਹੈ।
ਹਾਂਜੀ।
ਧਰਮ ਇੱਕ ਤਾਂ ਗੱਲ ਹੈਗੀ ਆ। ਦੇਖੀ, ਸੀਟ ਸੂਟ ਦਿਖਾ ਦੇ ਚੰਗੀ ਤਰ੍ਹਾਂ। ਆਰਮ ਰੈਸਟ ਘੈਂਟ ਲੱਗਿਆ ਹੋਇਆ। ਲਿੰਕਾਂ ਲੁੰਕਾਂ ਦਾ ਵੀ ਟਰੈਕਟਰ ਸਾਫ ਆ ਬਈ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਕਾਲੇ ਬਈ?
ਇਹਦੇ ਟਾਇਰ ਅੱਧੇ ਕੁ ਨੇ ਵੀਰੇ।
ਅੱਧੇ ਕੁ ਟਾਇਰ ਹੈ?
ਹਾਂਜੀ ਹਾਂਜੀ।
ਚੌਕੜੇ ਅੱਧਾ ਕਾ।
ਹਾਂ, ਮੂਹਰਲੇ ਥੋੜੇ ਘੱਟ ਨੇ, ਪਿਛਲੇ ਅੱਧੇ ਕੁ ਨੇ ਜੀ।
ਹੂੰ ਕੀ ਡਿਮਾਂਡ ਰਹੂ ਇਹਦੀ?
ਇਹਦੀ ਆਪਾਂ ਤਿੰਨ ਲੱਖ ਪੱਚੀ ਹਜ਼ਾਰ ਡਿਮਾਂਡ ਕਰਦੇ ਹਾਂ ਵੀਰੇ।
ਬਾਰਾਂ ਮਾਡਲ ਹੈ, ਤਿੰਨ ਲੱਖ ਪੱਚੀ ਹਜ਼ਾਰ ਡਿਮਾਂਡ ਹੈ।
ਹਾਂਜੀ ਹਾਂਜੀ।
ਦੇ ਕਿੰਨੇ ਕੁ ਦਾ ਦਵਾਂਗੇ ਮੌਕੇ ਤੇ?
ਤਿੰਨ ਲੱਖ ਰੁਪਏ ਦਾ ਦੇ ਦਾਂਗੇ ਜੀ।
ਤਿੰਨ ਲੱਖ ਦਾ।
ਹਾਂਜੀ।
ਊਂ ਚੱਲ ਚੱਲ ਤਾਂ ਪੂਰਾ ਓਕੇ ਹੈ?
ਪੂਰਾ ਓਕੇ ਜੀ, ਵਧੀਆ ਚਲਾ ਕੇ ਦੇਖੇ ਬੰਦਾ ਜਿਹਨੇ ਲੈ ਕੇ ਜਾਣਾ ਜੀ।
ਠੀਕ ਆ। ਤੇ ਮੈਨੂੰ ਹੁਣ ਇਹ ਦੱਸਿਓ ਬਈ, ਆਪਣਾ ਘਰ ਕਿੱਥੇ ਜੇ ਪੈ ਜਾਂਦਾ?
ਹਾਂਜੀ ਹਾਂਜੀ। ਇਹ ਆਪਣਾ ਘਰ ਵੀਰੇ ਸਾਪਰ ਵਾਲਾ ਰੋਡ ਆ ਜੀ ਜਿਹੜਾ, ਸਾਪਰ ਵਾਲਾ ਅੱਡਾ, ਉਹਦੇ ਨਾਲ ਸਕੂਲ ਲੱਗਦਾ ਜੀ ਆਪਣਾ ਆਹ।
ਹਾਂਜੀ।
ਇਹ ਸਕੂਲ ਦੇ ਨਾਲ ਬਿਲਕੁਲ ਅੱਗੇ ਆਪਣੀ ਗਲੀ ਮੁੜ ਕੇ ਆ ਜੀ ਇਹ।
ਅੱਛਾ, ਇਹ ਆਦਰਸ਼ ਮਾਡਲ ਸਕੂਲ ਹੈ ਕਿਹੜਾ?
ਹਾਂਜੀ, ਆਦਰਸ਼ ਮਾਡਲ ਸਕੂਲ। ਹਾਂਜੀ ਹਾਂਜੀ ਹਾਂਜੀ, ਸਟੇਟੀ ਕੋਲੇ ਘਰ ਆ ਗਏ ਜੀ ਆਪਣੇ।
ਓਕੇ, ਇਹਦੇ ਆ ਸਾਹਮਣੇ ਬਿਲਕੁਲ ਆਪਣਾ ਘਰ ਆ ਗਿਆ ਸੁਸਾਇਟੀ ਕੋਲੇ।
ਹਾਂਜੀ ਹਾਂਜੀ।
ਠੀਕ ਆ। ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ?
ਮੇਰਾ ਮੈਂ ਅਠਾਨਵੇਂ ਸੱਤ ਸੌ ਛੱਬੀ ਜੀ, ਚੌਵੀ ਇੱਕ ਸੌ ਚੌਵੀ।
ਹੂੰ ਚੌਵੀ ਇੱਕ ਸੌ ਚੌਵੀ। ਤੇ ਲੈ ਮਿੱਤਰੋ, ਤੁਹਾਨੂੰ ਕੋਈ ਵੀ ਟਰੈਕਟਰ ਸਾਰੇ ਟਰੈਕਟਰਾਂ ਦੇ ਵਿੱਚੋਂ ਪਸੰਦ ਆਉਂਦਾ ਨਾ, ਤੁਸੀਂ ਬਾਈ ਉਹਨਾਂ ਨੂੰ ਹੁਣੀ ਫੋਨ ਲਾ ਲਓ।
ਹਾਂਜੀ।
ਬਾਈ, ਉੱਚੇ ਮਾਡਲਾਂ ਤੇ ਲੋਨ ਕਰਵਾ ਦਿੰਦੇ ਹੋ?
ਹਾਂ, ਲ- ਕਰਵਾ ਦਿੰਦੇ ਵੀਰੇ ਉੱਚੇ ਮਾਡਲ ਲੋਨ।
ਓਕੇ। ਜੇ ਕਿਸੇ ਸੱਜਣ ਲਵੇ ਕੋਈ ਪੁਰਾਣਾ ਟਰੈਕਟਰ ਹੋਵੇ, ਕਹੇ ਬਾਈ ਯਾਰ ਮੈਂ ਵਿੱਚ ਕਢਵਾਉਣਾ, ਮੈਂ ਵਧੀਆ ਲੈ ਕੇ ਜਾਣਾ, ਰੱਖ ਲਓਗੇ?
ਹਾਂਜੀ। ਕੱਟ ਹਾਂਜੀ ਵੀਰੇ, ਕੱਟ ਲਾਂਗੇ। ਹਾਂਜੀ ਹਾਂਜੀ।
ਕਰੋ ਸੰਪਰਕ ਮਿੱਤਰੋ। ਪਿੰਡ ਸੇਰੋਂ ਦੇ ਵਿੱਚ ਖੜੇ ਆ, ਡਿਸਟ੍ਰਿਕਟ ਸੰਗਰੂਰ ਹੈ ਨਾ?
ਹਾਂਜੀ।
ਸੁਨਾਮ ਤੋਂ ਦਸ ਬਾਰਾਂ ਕਿਲੋਮੀਟਰ ਹੈ ਤੇ ਪੰਜ ਕਿਲੋਮੀਟਰ ਲੌਂਗੋਵਾਲ ਤੋਂ, ਚੀਮਾ ਸਾਹਿਬ ਵੀ ਦਸ ਕਿਲੋਮੀਟਰ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਦਸ ਕਿਲੋਮੀਟਰ ਦੀ ਹੈ ਜੀ।
ਹਾਂ, ਬਾਕੀ ਆਪਾਂ ਨੰਬਰ ਸਕਰੀਨ ਤੇ ਚਲਾਤਾ, ਕੋਈ ਜਾਣਕਾਰੀ ਸਾਡੇ ਕੰਨੀਓਂ ਰਹਿ ਗਈ ਹੋਵੇ ਤਾਂ ਬਾਈ ਉਰੇ ਨਾਲ ਸਾਂਝੀ ਕਰ ਲਿਓ। ਹੁਣੀ ਮੇਲਾ ਲੁੱਟ ਲਓ, ਟਰੈਕਟਰ ਸਾਰੀ ਘੈਂਟ ਨੇ, ਰੇਟ ਜਾਇਜ਼ ਨੇ ਬਾਈ ਉਰਾਂ ਦੇ।